ਅੰਬਾਨੀਆਂ ਦੀ ਗੱਲ ਕਰ ਲਈਏ ਤੇ ਗੱਲ ਉਸ ਦੀ ਕਰ ਲਈਏ ਬਿੱਲ ਦੀ, ਜਿਹੜਾ ਸਾਢੇ ਕੁ ਸਤਾਰਾਂ ਸੌ ਕਰੋੜ ਦਾ ਬਿੱਲ ਹੈ, ਦਸ ਸਾਲ ਦਾ ਸਮਾਂ ਹੈ, ਤੇ ਕਹਿੰਦੇ ਕਿ ਅੰਬਾਨੀਆਂ ਨੂੰ ਬਿੱਲ ਭੇਜਿਆ ਨਹੀਂ ਗਿਆ, ਕਿ ਅੰਬਾਨੀਆਂ ਨੇ ਬਿੱਲ ਪੇ ਨਹੀਂ ਕੀਤਾ। ਐਡਾ ਵੱਡਾ ਚੂਨਾ ਕਿਵੇਂ ਲੱਗ ਗਿਆ ਤੇ ਉਹ ਵੀ ਦਸ ਸਾਲ, ਇਹ ਪਤਾ ਹੀ ਨਹੀਂ ਲੱਗਿਆ।
ਦੇਖੋ, ਜੀਓ ਜਦੋਂ ਆਇਆ, B S N L ਜਿਹੜਾ ਸੀਗਾ ਨਾ ਸਾਹਿਬ, B S N L ਦਾ ਇਨਫਰਾਸਟ੍ਰਕਚਰ ਇਹਨਾਂ ਨੇ ਵਰਤਿਆ।
ਹੂੰ ਜੀ।
ਹੁਣ ਬੜੀ ਸਿੰਪਲ ਗੱਲ ਹੈ ਕਿ ਤੁਹਾਡਾ ਕੋਈ ਆਪਣਾ ਸਕਾ ਪੁੱਤਰ ਹੋਵੇ
ਹੂੰ
ਤੇ ਬਾਹਰੋਂ ਕੋਈ ਆ ਜਾਵੇ, ਦੋਨੇ ਹੀ ਖੇਡਦੇ ਆ, ਤੇ ਤੁਸੀਂ ਉਹਨੂੰ ਚੱਕ ਕੇ ਘਿਓ ਦਾ ਪੀਪਾ ਲੈ ਦਿਓ ਤੇ ਆਪਦੇ ਵਾਲੇ ਨੂੰ ਤੇ ਤੁਸੀਂ ਉੱਥੇ ਸੁੱਕੇ ਮਨ ਸੁੱਟੀ ਜਾਓ, ਤਾਂ ਕੀ ਕੀ ਨਤੀਜਾ ਨਿਕਲੇਗਾ ਸਾਹਿਬ?
ਹੂੰ ਹੂੰ ਬਿਲਕੁਲ।
ਜੀਓ ਤਾਂ ਚੱਲ ਗਿਆ ਜੀ, ਫੋਰ ਜੀ ਆਇਆ ਹੀ, ਫੋਰ ਜੀ ਚ ਐਂਟਰੀ ਮਾਰੀ,
ਹੂੰ
ਤੇ ਜਿਹੜਾ ਉਹ ਸੀਗਾ B S N L, ਉਹ ਯੱਬਦਾ ਰਿਹਾ ਪਿੱਛੇ, ਉਹਦੇ ਉੱਥੇ ਹੀ ਕਲੱਚ ਪਲੇਟਾਂ ਉਹਦੀਆਂ ਉੱਥੇ ਹੀ ਸੜ ਗਈਆਂ।
ਜੀ ਜੀ ਜੀ। ਹੂੰ
ਠੀਕ ਹੈ ਜੀ, ਉਹ ਇੱਕ ਜਨਰੇਸ਼ਨ ਦਾ ਹੀ ਫਰਕ ਪੈ ਗਿਆ। ਤੇ ਫਿਰ ਹੁਣ ਤੁਸੀਂ ਵੇਖੋ ਕਿ ਉਹ ਜਿਹੜਾ ਟਾਵਰ ਇਤਿਆਦਿਕ ਵਰਤਿਆ ਸੀ, ਉਹ ਕਿੰਨਾ ਸਿੰਪਲ ਫੰਡਾ ਹੈ ਨਾ ਸਾਹਿਬ।
ਹੂੰ
ਜੀਓ ਆਇਆ, ਆਪਣਾ ਇੱਕ ਬ੍ਰਾਂਡ ਲੈ ਕੇ ਆਇਆ, ਕਿਹਾ ਲਿਆਓ ਭਾਈ ਸਾਹਿਬ ਆਪਦਾ ਦਿਓ ਟਮਟਮਾ ਜਿਹਾ।
ਜੀ।
ਟਮਟਮਾ ਉਹ ਇਹਨਾਂ ਦਾ ਯੂਜ਼ ਕਰਕੇ ਇਹਨਾਂ ਦੀ ਹੀ ਕੰਪਨੀ ਨੂੰ ਖਤਮ ਕਰ ਗਿਆ।
ਹੂੰ
ਤੇ ਜਿਹੜੇ ਇਹਦੇ ਵਿੱਚ ਬੈਠੇ ਨੇ ਮਹਾਪੁਰਸ਼ ਫੈਸਲੇ ਲੈਣ ਵਾਲੇ, ਕਿਉਂ ਨਾ ਉਹਨਾਂ ਨੂੰ ਪ੍ਰਣਾਮ ਕਰ ਦਈਏ, ਇੱਕ ਪ੍ਰਣਾਮ ਠੋਕ ਦਈਏ ਵੀ ਇਹੋ ਜੀ ਦੂਰ ਅੰਦੇਸ਼ ਦੀ ਜੇ ਕਿਸੇ ਹੋਰ ਮੁਲਕ 'ਚ ਪੈਦਾ ਹੋ ਜਾਂਦੇ ਸਰ, ਸੰਸਾਰ ਦਾ ਸਭ ਤੋਂ ਵੱਡਾ ਘਾਟਾ ਇੱਥੇ ਰਿਸੈਸ਼ਨ ਇੱਥੇ ਆਉਣਾ ਸੀਗਾ।
ਜੀ। ਹੂੰ ਹੂੰ ਜੀ।
ਜੇ ਕਿਤੇ ਇਹ ਦੂਜੇ ਪਾਸੇ ਜੰਮ ਪੈਂਦੇ ਕਿਸੇ ਹੋਰ ਮੁਲਕ 'ਚ, ਮੇਰੇ ਖਿਆਲ ਦੇ ਨਾਲ ਦੁਨੀਆ ਦਾ ਸਭ ਤੋਂ ਵੱਡਾ ਘਾਟਾ ਹੋ ਜਾਣਾ ਸੀ ਇੱਥੇ।
ਹੂੰ ਹੂੰ
ਇਹ ਮਹਾਂਪੁਰਸ਼ ਇੱਥੇ ਜੰਮਣੇ ਬਹੁਤ ਲਾਜ਼ਮੀ ਸੀ।
ਦੂਜਿਆਂ ਨੂੰ ਘਿਓ ਦੇ ਪੀਪੇ ਦੇ ਤੇ ਆਪਣਿਆਂ ਦਾ ਗਾਲੀ ਸੁਕਾ ਤੀ, ਪਾਣੀ ਦੀ ਘੁੱਟ ਵੀ ਨਹੀਂ।
ਮੈਂ ਤੁਹਾਨੂੰ ਇੱਕ ਸਿੰਪਲ ਪੰਜਾਬੀ ਦੇ ਵਿੱਚ ਮਿਸਾਲ ਦਿੱਤੀ ਹੈ ਕਿ ਉਹਨਾਂ ਨੂੰ ਟਾਵਰ ਟੱਲਾ ਜੋ ਚਾਹੀਦਾ ਸੀ ਉਹ ਉਹਨਾਂ ਨੇ ਲਿਆ, ਤਾਂ ਸਾਰਾ ਕੁਝ ਕੀਤਾ, ਉਹਨਾਂ ਨੇ ਆਪਣੀ ਗੁੱਡੀ ਚੜਾ ਲਈ, ਫੋਰ ਜੀ ਤੋਂ ਫਾਈਵ ਜੀ ਚ ਆ ਗਏ।
ਹੂੰ ਜੀ। ਹੂੰ ਹੂੰ
ਪਿੱਛੇ ਜਿਹੇ ਉਹਨਾਂ ਨੇ ਰੇਟ ਵਧਾਏ, ਜਨਤਾ ਨੂੰ ਚੇਤਾ ਆਇਆ, ਕਹਿੰਦੇ B S N L ਲੈ ਲਓ, ਤੇ ਲੈ ਲਓ B S N L।
ਹੂੰ
ਜਿਨ੍ਹਾਂ ਨੇ ਫਿਲਮਾਂ ਕੀਤੀਆਂ ਨੇ ਡਾਊਨਲੋਡ ਨੀਲੀਆਂ ਪੀਲੀਆਂ ਇੱਕ ਮਿੰਟ ਦੇ ਵਿੱਚ, ਦੋ ਮਿੰਟਾਂ 'ਚ, ਪੰਜ ਮਿੰਟ 'ਚ, ਦਸ ਮਿੰਟਾਂ 'ਚ, ਉਹ B S N L ਚੱਕਰੀ ਚੱਕਰੀ ਚੱਕਰੀ, ਕਿੰਨੀ ਕਿੰਨਾ ਕੁ ਵੇਟ ਕਰੋਗੇ ਬਈ?
ਹੂੰ ਜੀ। ਹੂੰ
ਠੀਕ ਹੈ ਨਾ ਜੀ?
ਬਿਲਕੁਲ।
ਤਾਂ ਫਿਰ ਫਿਰ ਵਾਪਸ ਚੱਲੋ ਜੀ B S N L ਤੋਂ, ਦਫਾ ਕਰੋ।
ਹੂੰ
ਤਾਂ ਕਹਿਣ ਦਾ ਮਤਲਬ ਇਹ ਕਿ ਆਹ ਕਹਾਣੀ ਬਣ ਗਈ ਆ ਹੁਣ।
ਜੀ।
ਤਾਂ ਐਤਕੀ ਹੁਣ ਪਤਾ ਲੱਗਿਆ, ਹੁਣ ਖਬਰਾਂ 'ਚ ਹੀ ਸੁਣਿਆ ਕਿ ਜੀ ਉਹ ਸਤਾਰਾਂ ਸੌ ਕਰੋੜ ਬਣਿਆ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ, ਲਗਭਗ ਹੋਣਾ ਪੌਣੇ ਦੋ ਸੌ ਕਰੋੜ ਸਾਲ ਦਾ ਜਿਹੜਾ ਇਹਨਾਂ ਨੇ ਢਾਂਚਾ ਵਰਤਿਆ।
ਹੂੰ
ਉਹ ਕਹਿੰਦੇ ਜੀ ਬਿੱਲ ਹੀ ਨਹੀਂ ਦਿੱਤਾ।
ਹੂੰ
ਹੁਣ ਫਰਜ਼ ਕਰੋ ਕਿ ਮੈਂ ਭਾਈ ਬਿਜਲੀ ਦਾ ਬਿੱਲ ਜਿਹੜਾ ਉਹ ਭਰਨਾ ਹੈ, ਤੇ ਕੋਈ ਬਿਜਲੀ ਮਹਿਕਮੇ ਵਾਲਾ ਕੋਈ ਮੈਨੂੰ ਬਿੱਲ ਕੱਢਣ ਆਇਆ ਹੀ ਨਹੀਂ ਹੈ, ਬਿੱਲ ਕੱਢ ਕੇ ਦੇਣ ਹੀ ਨਹੀਂ ਆਇਆ, ਤੇ ਮੇਰੇ ਕੋਲ ਤਾਂ ਬਹਾਨਾ ਹੈਗਾ, ਵੀਰੇ ਆਇਆ ਹੀ ਨਹੀਂ ਤੂੰ।
ਜੀ। ਹੂੰ ਜੀ ਬਿਲਕੁਲ।
ਇਹ ਹੁਣ ਆਇਆ ਨਹੀਂ ਹੈ। ਜਿੱਥੇ ਇੰਨਾ ਕੁਝ ਕੀਤਾ ਗਿਆ ਕਿ ਆਪਦੀ ਕੰਪਨੀ ਮਰਵਾਤੀ ਇਹਨਾਂ ਦੇ ਹੱਥੋਂ, ਤਾਂ ਹੋ ਸਕਦਾ ਕਿ ਉਹਨਾਂ ਦਾ ਫਾਇਦਾ ਕਰਨ ਵਾਸਤੇ ਹੋ ਸਕਦਾ ਹੋਵੇ ਕਿ ਨਹੀਂ ਬਈ ਬਿੱਲ ਨਹੀਂ ਭੇਜਣਾ ਉਹਨਾਂ ਨੂੰ।
ਹੂੰ ਜੀ।
ਸਰ ਹੋ ਸਕਦਾ, ਹੋਣ ਨੂੰ ਕੀ ਹੈ, ਜੇ ਤੂੰ ਦਿੰਦੀ ਸਾਥ ਹੋਣ ਨੂੰ ਕੀ ਨਾ ਹੁੰਦਾ।
ਹੋ ਸਕਦਾ। ਮਤਲਬ ਇਹ ਐਂ ਭੁੱਲ ਸਕਦਾ, ਇੱਕ ਵਾਰੀ ਭੁੱਲ, ਹਾਂ, ਇੱਕ ਵਾਰੀ ਭੁੱਲ ਗਏ, ਦੋ ਵਾਰੀ ਭੁੱਲ ਗਏ, ਕਿੰਨੇ ਵਾਰੀ ਭੁੱਲ ਗਏ?
ਤਾਂ ਗੱਲ ਗੱਲ ਤੇ ਸਾਥ ਦੀ ਹੈ ਜੀ। ਹਾਂਜੀ
ਦਸ ਸਾਲ ਹੋ ਗਏ ਭੁੱਲੀ ਜਾਂਦੇ ਨੂੰ।
ਹਾਂਜੀ, ਉਹੀ ਤੇ ਗੱਲ ਆ। ਤੇ ਭਈ ਇਹ ਸਾਰੀ ਜਾਂਚ ਪੜਤਾਲ ਦਾ ਵਿਸ਼ਾ ਹੈ।
ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਇੱਕ ਐਸੀ ਕੰਪਨੀ ਜਿਹਦਾ ਸ਼ਾਨਦਾਰ ਇਤਿਹਾਸ ਹੈ, ਨਹਿਰੂ ਤੋਂ ਲੈ ਕੇ ਇੰਦਰਾ ਗਾਂਧੀ ਤੋਂ ਲੈ ਕੇ, ਤਾਂ ਬਈ ਇਹਨਾਂ ਨੇ ਤਾਂ ਜਿਹੜੀਆਂ ਨਿੱਜੀ ਕੰਪਨੀਆਂ ਨੇ ਨਾ, ਇਹ ਨਿੱਜੀ ਕੰਪਨੀਆਂ ਦਾ ਤਾਂ ਤੁਹਾਨੂੰ ਪਤਾ ਅਮਰ ਸਿੰਘ ਟੇਪ ਕਾਂਡ ਸੀ ਬਹੁਤ ਤਕੜਾ, ਕਿਸ ਦਿਨ ਸੁਣਾਉਂਗਾ ਗੱਲ।
ਹੂੰ। ਹੂੰ।
ਅਮਰ ਸਿੰਘ ਟੇਪ ਕਾਂਡ ਕੀ ਸੀ? ਇਹ ਜਿਹੜਾ ਇਹਦਾ ਭਰਾ ਸੀ ਇੱਕ ਮੁਕੇਸ਼ ਦਾ, ਉਹਦਾ ਨਾਂ ਸੀ ਅਨਿਲ, ਉਦੋਂ ਰਿਲਾਇੰਸ ਚਲਾਉਂਦਾ ਹੁੰਦਾ ਸੀਗਾ, ਠੀਕ ਹੈ ਜੀ।
ਜੀ। ਹੂੰ। ਹੂੰ ਹੂੰ। ਜੀ।
ਤਾਂ ਉਹ ਮਤਲਬ ਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਫਲਾਣੇ ਲੀਡਰ ਦੀ ਜਾਸੂਸੀ ਕਰਨੀ ਹੈ, ਉਹਨੇ ਪਹਿਲਾਂ ਹੀ ਲੀਡਰ ਨੂੰ ਦੱਸਤਾ, ਰੌਲਾ ਪੈ ਗਿਆ।
ਹੂੰ।
ਹਾਲਾਂਕਿ ਬਾਅਦ ਦੇ ਵਿੱਚ ਇਹ ਨਾਟਕ ਕਰ ਦਿੱਤਾ ਗਿਆ, ਨਹੀਂ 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 ਜੀ, ਮਤਲਬ ਕਿ ਉਹ ਤਾਂ ਬਸ ਜੀ ਮਤਲਬ ਕਿ ਨਕਲੀ ਪੁਲਿਸ ਵਾਲਿਆਂ ਨੇ ਬਣ ਕੇ ਕਹਿਤਾ ਸੀਗਾ ਵੀ ਇਹੋ ਜਿਹੀਆਂ ਕੰਡ।
ਹੂੰ। ਕਵਰ ਅਪ ਵੀ ਕਰ ਜਾਂਦੇ ਜਲਦੀ।
ਤਾਂ ਮਤਲਬ ਕਿ ਸਾਰਾ ਕੁਝ ਹੁਣ ਹੁਣ ਮੰਤਰਾਲਿਆਂ ਤੱਕ ਲਾਈਨਾਂ ਜਿਹੜੀਆਂ ਉਹ ਕਿਹਨਾਂ ਦੀਆਂ ਨੇ? ਘਰਾਂ ਦੇ ਵਿੱਚ ਬ੍ਰੌਡਬੈਂਡ ਨੇ, ਦਫ਼ਤਰਾਂ 'ਚ ਬ੍ਰੌਡਬੈਂਡ, ਉਹ ਸਭ ਹੀ ਪ੍ਰਾਈਵੇਟ ਪਲੇਅਰ ਆ ਗਏ ਸਾਹਿਬ, ਜਿਹੜੇ ਕਿ ਸਿਰਫ ਇੱਕ ਮੁਨਾਫਾ ਦੇਖਦੇ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਇਹਨਾਂ ਨੂੰ ਦੇਸ਼ ਦੀ ਸਿਕਿਉਰਿਟੀ ਨਾਲ, ਲੋਕਾਂ ਦੇ ਭਲੇ ਨਾਲ ਕੁਛ ਨਹੀਂ। ਉਹ BSNL ਸੀ, ਤਾਂ BSNL ਤੇ ਤੁਹਾਨੂੰ ਪਤਾ ਹੀ ਆ ਭਾਈ, ਉਹ ਤਾਂ ਉਹਦਾ ਤਾਂ ਇਹਨਾਂ ਨੇ ਨਾ ਕਰਤਾ ਕਲਿਆਣ ਜਿਹੜਾ ਕਰਨਾ ਸੀਗਾ।
ਕੁਛ ਨਹੀਂ। ਹੂੰ। ਹੂੰ। ਜੀ, ਸਾਹ ਹੀ ਸੁਕਾ ਤੇ ਉਹਦੇ ਤੇ ਵਿਚਾਰੇ ਦੇ।
ਤਾਂ ਫਿਲਹਾਲ ਫਿਲਹਾਲ ਤੇ ਇਹੋ ਆ ਕਿ ਬੜਾ ਵਿਚਿੱਤਰ ਜਿਹਾ ਮਾਮਲਾ ਬਾਈ। ਮੈਂ ਤੇ ਆ ਤੁਸੀਂ ਉੱਥੇ ਕਰ ਰਹੇ ਸੀ ਜਦੋਂ ਡਿਸਕਸ ਵੀ ਆਹ ਕੀ ਮਾਮਲਾ, ਤਾਂ ਮੈਂ ਮੈਂ ਤਾਂ ਆਪ ਹੈਰਾਨ ਰਹਿ ਗਿਆ ਵੀ ਯਾਰ ਇਹ ਬਿੱਲ ਹੀ ਨਹੀਂ ਜਨਰੇਟ ਹੋਇਆ, ਕਮਾਲ ਹੋ ਗਈ ਆ, ਕਮਾਲ ਹੋ ਗਈ ਆ।
ਹੂੰ। ਹੂੰ।
ਕਿਤੇ ਇਹ ਆਪਣੇ ਤੋਂ ਵੀ ਇਹ ਲੈਣਾ ਦੇਣਾ ਭੁੱਲ ਜਾਣ ਨਾ, ਕਿਤੇ ਛੇ ਮਹੀਨਿਆਂ ਤੱਕ ਕਹਿਣ ਬਿਜਲੀ ਦਾ ਬਿੱਲ ਤਾਂ ਬਿੱਲ ਹੀ ਨਹੀਂ ਆਉਂਦਾ। ਤਾਂ ਮਤਲਬ ਕਿ ਐਸਾ ਨਹੀਂ ਹੈ ਜੀ।
ਪਰ ਇੱਥੇ ਜੇ ਕਦੇ ਆਵੇ ਛੇ ਮਹੀਨਿਆਂ ਬਾਅਦ ਤੇ ਫਿਰ ਨਾਲ ਪਲਾਂਟੀਆਂ ਵੀ ਲੱਗੀਆਂ ਹੁੰਦੀਆਂ ਨੇ।
ਹਾਂ ਜੀ, ਉਹ ਜੋ ਕੇਂਦਰ, ਚਲੋ ਬਿਜਲੀ ਦਾ ਬਿੱਲ ਤੇ ਜ਼ਿਆਦਾਤਰ ਆਪਾਂ ਨੂੰ ਇੱਥੇ ਆਉਂਦਾ ਹੀ ਨਹੀਂ ਪੰਜਾਬੀਆਂ ਨੂੰ, ਪਰ ਮੰਨ ਲਓ ਜੇ ਕੇਂਦਰ ਨੇ ਕੋਈ ਚੀਜ਼ ਸਾਡੇ ਤੋਂ ਲੈਣੀ ਆ ਤਾਂ ਜੀਐਸਟੀ ਕਲੈਕਸ਼ਨ ਕਰਦੇ ਆ, ਭੁੱਲ ਜਾਣ ਜੀ ਕਿ ਨਹੀਂ ਅਸੀਂ ਨਹੀਂ ਲੈਣੀ, ਛੇ ਮਹੀਨੇ ਛੱਡ ਦਿਓ।
ਹੂੰ। ਜੀ। ਹੂੰ। ਬਿਲਕੁਲ। <laughs> ਜੀ।
ਆਰਡੀਐਫ ਫੰਡ ਕਹਿੰਦੇ ਨੇ ਭੁਲੇਖੇ ਚ ਰਿਲੀਜ਼ ਕਰਤਾ, ਜ਼ਿਆਦਾ ਅੱਠ ਅੱਠ ਹਜ਼ਾਰ ਕਰੋੜ ਤੁਹਾਡਾ ਦੇਣਾ ਸੀਗਾ, ਬਾਰਾਂ ਹਜ਼ਾਰ ਕਰੋੜ ਹੈਗਾ, ਚਲੋ ਲੈ ਲਓ।
ਹੂੰ।
ਇਦਾਂ ਹੁੰਦਾ ਯਾਰ, ਇਹ ਸਰਕਾਰਾਂ ਨੇ, ਕਮਾਲ ਦੀ ਗੱਲ ਹੈ ਸਭ ਕੁਝ।
ਜੀ।
ਇਹ ਹਮ ਦੋ ਹਮਾਰੇ ਦੋ ਵਾਲਾ ਹਿਸਾਬ ਕਿਤਾਬ ਹੈ, ਸਭ ਹੋ ਰਿਹਾ ਹੈ।
ਜਿੱਥੇ ਗਲਤੀਆਂ ਹੂੰ ਜਿੱਥੇ ਗਲਤੀਆਂ ਲਾਉਣੀਆਂ ਬਸ ਉੱਥੇ ਹੀ ਲੱਗਦੀਆਂ, ਵੈਸੇ ਨਹੀਂ ਲੱਗਦੀਆਂ।
ਹਾਂ ਜੀ ਹਾਂ।